ਤੁਸੀਂ ਜਾਣਦੇ ਹੀ ਹੋ, ਪਿਤਰ ਪੱਖ ਭਾਦਰਵਦ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਪੂਰਨਿਮਾ ਤੋਂ ਸ਼ੁਰੂ ਹੁੰਦਾ ਹੈ। ਇਹ ਸਮਾਂ ਸੋਲਾਂ ਦਿਨਾਂ ਲਈ ਪਿੱਤਰਾਂ ਦੀਆਂ ਆਤਮਾਵਾਂ ਨੂੰ ਯਾਦ ਕਰਨ ਅਤੇ ਤਰਪਣ ਕਰਨ ਲਈ ਸਮਰਪਿਤ ਹੁੰਦਾ ਹੈ। ਪੁਰਾਣਾਂ 'ਚ ਵਰਣਿਤ ਹੈ ਕਿ ਪਿਤਰ ਪੱਖ ਦੇ ਦੌਰਾਨ ਪੂਰਵਜਾਂ ਦੀਆਂ ਆਤਮਾਵਾਂ ਧਰਤੀ ਤੇ ਆਪਣੇ ਪਰਿਵਾਰ ਨੂੰ ਅਸ਼ੀਰਵਾਦ ਦੇਣ ਲਈ ਆਉਂਦੀਆਂ ਹਨ। ਇਸ ਸਮੇਂ ਕੀਤਾ ਗਿਆ ਸਰਾਧ, ਕੀਤਾ ਗਿਆ ਤਰਪਣ, ਕੀਤਾ ਗਿਆ ਦਾਨ ਪੁੰਨ ਪਿੱਤਰਾਂ ਨਮਿਤ ਤੁਹਾਡਾ ਜਦੋਂ ਕਰਦੇ ਹੋ ਤੇ ਘਰ ਪਰਿਵਾਰ ਨੂੰ ਸ਼ਾਂਤੀ, ਸੁੱਖ, ਸੰਤਾਨ ਬ੍ਰਿਧੀ ਦਾ ਆਸ਼ੀਰਵਾਦ ਮਿਲਦਾ। ਇਹਦੇ 'ਚ ਕੋਈ ਦੋ ਰਾਏ ਹੁਣ ਰਹਿ ਨਹੀਂ ਗਈ। ਮੈਂ ਬਹੁਤ ਸਾਰੀਆਂ ਵੀਡੀਓਜ਼ ਬਣਾ ਚੁੱਕੀ ਹਾਂ। ਵੀਡੀਓ ਦੇ ਅਖੀਰ 'ਚ ਮੈਂ ਤੁਹਾਨੂੰ ਇੱਕ ਐਸਾ ਵਿਰਲਾ ਉਪਾਅ ਦੱਸਣਾ ਹੀ ਹੈ ਜੋ ਸਿੱਧਾ ਪੁਰਾਤਨ ਗ੍ਰੰਥਾਂ 'ਚ ਹੁੰਦਾ ਹੈ, ਅਜਿਹਾ ਉਪਾਅ ਜੋ ਮਾਵਾਂ ਦੀ ਆਤਮਾ ਨੂੰ ਅਤੁੱਲ ਸ਼ਾਂਤੀ ਪ੍ਰਦਾਨ ਕਰਦਾ ਹੈ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਇਹ ਵੀਡੀਓ ਤਾਂ ਬਿਲਕੁਲ ਹੀ ਵੱਖਰੀ ਹੈ। ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਆਈ ਹਾਂ ਪਿਤਰ ਪੱਖ ਦੀ ਸਭ ਤੋਂ ਖਾਸ ਤਿਥੀ ਨਵਮੀ ਸ਼੍ਰਾਧ, ਜਿਸ ਨੂੰ ਮਾਤ੍ਰਿ ਸਰਾਧ ਵੀ ਕਿਹਾ ਜਾਂਦਾ ਹੈ। ਪਿਤਰ ਪੱਖ ਦੇ ਇਹ ਸੋਲਾਂ ਦਿਨ ਸਾਡੇ ਪੂਰਵਜਾਂ ਨੂੰ ਯਾਦ ਕਰਨ ਲਈ ਹਨ, ਪਰ ਅੱਜ ਦਾ ਦਿਨ, ਨਵਮੀ ਦਾ ਦਿਨ, ਖਾਸ ਤੌਰ ਤੇ ਮਾਂ, ਸਾਡੀ ਮਾਂ, ਸਾਡੀ ਜਨਮਦਾਤੀ, ਸਾਡੀ ਦਾਦੀ, ਸਾਡੀ ਨਾਨੀ ਜਾਂ ਮਾਤ੍ਰਿਕ ਪਿੱਤਰਾਂ ਨੂੰ ਸਮਰਪਿਤ ਹੁੰਦਾ ਹੈ। ਨਵਮੀ ਦੇ ਸ਼ਰਾਧ ਦੀ ਮਹੱਤਤਾ ਕੀ ਹੈ? ਵੈਦਿਕ ਗ੍ਰੰਥਾਂ ਅਨੁਸਾਰ ਮੈਂ ਇਸ ਪੱਖ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਸ਼ਾਸਤਰਾਂ ਅਨੁਸਾਰ ਮਾਤ੍ਰ ਦੇਵੋ ਭਵ, ਮਾਂ ਨੂੰ ਦੇਵੀ ਦੇ ਰੂਪ 'ਚ ਮੰਨਿਆ ਗਿਆ। ਇਸੇ ਲਈ ਨਵਮੀ ਨੂੰ ਸਭ ਮਾਵਾਂ ਦਾ ਵਿਸ਼ੇਸ਼ ਤਰਪਣ ਕੀਤਾ ਜਾਂਦਾ ਹੈ, ਉਹ ਜੋ ਮਾਤ ਲੋਕ ਚੋਂ ਜਾ ਚੁੱਕੀਆਂ ਹਨ। ਮੰਨਿਆ ਜਾਂਦਾ ਹੈ ਕਿ ਇਸ ਦਿਨ ਕੀਤਾ ਸ਼ਰਾਧ ਮਾਂ ਦੀ ਆਤਮਾ ਨੂੰ ਸ਼ਾਂਤੀ ਤੇ ਪਰਿਵਾਰ ਨੂੰ ਆਸ਼ੀਰਵਾਦ ਪ੍ਰਦਾਨ ਕਰਦਾ ਹੈ। ਜਿਨ੍ਹਾਂ ਮਹਿਲਾਵਾਂ ਦੀ ਮੌਤ ਨਵਮੀ ਤਿਥੀ ਨੂੰ ਹੋਈ ਹੈ ਜਾਂ ਜਿਨ੍ਹਾਂ ਦੀ ਮੌਤ ਦੀ ਸਹੀ ਤਰੀਕ ਅਸਪਸ਼ਟ ਹੈ, ਪਤਾ ਹੀ ਨਹੀਂ ਲੱਗਦਾ, ਭੁੱਲ ਭੁੱਲ ਗਏ ਨੇ ਸਾਡੇ ਵਡੇਰੇ, ਉਹਨਾਂ ਦਾ ਸ਼ਰਾਧ ਵੀ ਇਸੇ ਦਿਨ ਹੀ ਕਰਨਾ ਹੈ ਤੁਸੀਂ, ਅੱਜ ਦੇ ਦਿਨ। ਵਿਧੀ ਕੀ ਹੈ, ਰਿਚੁਅਲਸ ਕੀ ਕਰਨੇ ਨੇ? ਸਵੇਰੇ ਉੱਠ ਚੁੱਕੇ ਹੋਵੋਗੇ, ਕਿਉਂਕਿ ਹੁਣ ਤਾਂ ਗਿਆਰਾਂ ਵੱਜ ਚੁੱਕੇ ਆ। ਇਸ਼ਨਾਨ ਕਰਕੇ ਸਾਫ਼ ਕੱਪੜੇ ਪਾ ਲਏ, ਕੁਸ਼, ਜੌਂ, ਤਿਲ ਤੇ ਜਲ ਇਹ ਰਲਾ ਕੇ ਪਿੱਤਰਾਂ ਦਾ ਤਰਪਣ ਕਰਨਾ ਹੈ। ਚਾਵਲ, ਜੌਂ ਤੇ ਕਾਲੇ ਤਿਲ ਦੇ ਨਾਲ ਬਣਿਆ ਪਿੰਡ ਬਣਾਉਣਾ ਤੁਸੀਂ, ਵਿਛੜੀਆਂ ਮਾਤਾਵਾਂ ਦੀ ਆਤਮਾ ਨੂੰ ਅਰਪਿਤ ਕਰਨਾ ਹੈ। ਪਿੰਡ ਬਣਾਉਣ ਦੀ ਵਿਧੀ ਮੈਂ ਪਿੰਡ ਦਾਨ ਵਾਲੀ ਵੀਡੀਓ 'ਚ ਦਿੱਤੀ ਹੋਈ ਹੈ ਸਾਰੀ। ਫਿਰ ਪਿੱਤਰਾਂ ਨੂੰ ਸ਼ਰਾਧ ਦਾ ਜਦੋਂ ਭੋਜਨ ਬਣਾ ਦੇਣਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਕਾਂ, ਗਾਂ, ਕੁੱਤੇ, ਕੀੜੀਆਂ ਦੇ ਭੌਣ ਤੇ ਤੇ ਦੇਵਤਿਆਂ ਨੂੰ ਅਰਪਿਤ ਕਰਨਾ। ਇਹ ਨਾ ਇੱਕ ਇੱਕ ਚੁੰਡੀ ਚੁੰਡੀ ਰੱਖਦੇ ਰਹੀਦਾ ਹੁੰਦਾ, ਇੱਕ ਇੱਕ ਚਮਚਾ ਰੱਖਦੇ ਰਹੋ, ਇੱਕ ਇੱਕ ਕੜਛੀ ਰੱਖਦੇ ਰਹੋ, ਗਾਂ ਦੀ, ਕਾਂ ਦੀ, ਕੁੱਤੇ ਦੀ, ਕੀੜੀਆਂ ਦੀ, ਦੇਵਤਿਆਂ ਦੀ। ਬਾਅਦ ਚ ਪਾ ਦੇਈਦਾ ਸਾਰਾ ਇਕੱਠਾ ਕਰਕੇ। ਫਿਰ ਤੁਸੀਂ ਬਾਅਦ ਚ ਪਿੱਤਰਾਂ ਨੂੰ ਭੋਜਨ ਅਰਪਿਤ ਕਰਨਾ ਤੇ ਬ੍ਰਾਹਮਣਾਂ ਨੂੰ ਭੋਜਨ ਬਾਅਦ ਚ ਕਰਾ ਕੇ ਦਾਨ ਦੱਖਣਾ ਜੋ ਤੁਹਾਡੀ ਜੇਬ ਅਲਾਉ ਕਰਦੀ ਹੈ। ਔਖੇ ਨਹੀਂ ਹੋਣਾ, ਦੁਖੀ ਨਹੀਂ ਹੋਣਾ, ਜੋ ਸ਼ਰਧਾ ਮਨ 'ਚ ਹੈ ਉਹ ਤਿਲ ਫੁੱਲ ਭੇਟ ਕਰ ਦਿਓ। ਸ਼ਰਾਧ ਦੇ ਬਾਅਦ ਗਰੀਬਾਂ ਦੇ ਵਿੱਚ ਭੋਜਨ ਜਿਹੜਾ ਬਾਕੀ ਤਿਆਰ ਕੀਤਾ ਬਚਿਆ ਜਾਂ ਉਹਨਾਂ ਨੂੰ ਬਸਤਰ ਦਾਨ ਕਰ ਦਿਓ। ਇਹ ਹੋ ਗਿਆ ਸ਼ਰਾਧ, ਪਿੱਤਰ ਸ਼ਰਾਧ ਹੈ, ਮਾਵਾਂ ਅਤੇ ਮਹਿਲਾ ਪੂਰਵਜਾਂ ਦਾ ਸ਼ਰਾਧ ਹੈ ਤੇ ਮਾਤਰ ਨਵਮੀ ਅੱਜ ਹੈ। ਮੈਂ ਦ੍ਰਿਕ ਪੰਚਾਂਗ ਪੰਚਾਂਗ ਅਨੁਸਾਰ ਦੱਸਣ ਲੱਗੀ ਹਾਂ। ਅੱਜ ਦਾ ਪੰਚਾਂਗ ਦੇ ਵਿੱਚ ਨਵਮੀ ਦਾ ਸ਼ਰਾਧ ਪੰਦਰਾਂ ਸਤੰਬਰ ਸੋਮਵਾਰ ਨੂੰ ਹੀ ਹੈ। ਕਮੈਂਟ ਕਰਕੇ ਤੁਸੀਂ ਦੱਸਣਾ ਤੁਹਾਨੂੰ ਆਪਣੀ ਮਾਂ ਤੋਂ ਮਿਲਿਆ ਸਭ ਤੋਂ ਵੱਡਾ ਜੀਵਨ ਦਾ ਸਬਕ ਕਿਹੜਾ ਹੈ। ਮਾਵਾਂ ਬਹੁਤ ਕੁਝ ਸਿਖਾ ਕੇ ਜਾਂਦੀਆਂ, ਮਾਵਾਂ ਦੂਜੀਆਂ ਟੀਚਰ ਹੁੰਦੀਆਂ। ਡਿਗਰੀਆਂ ਦੀ ਵਿੱਦਿਆ ਤਾਂ ਤੁਸੀਂ ਸਕੂਲ ਜਾਂ ਕਾਲਜ 'ਚ ਲੈ ਲੈਣੀ ਆ, ਪਰ ਮਾਂ ਨੇ ਜੋ ਘਰ ਵਿੱਚ ਸਿਖਾਇਆ ਨਾ, ਉਹ ਤਾਂ ਉਮਰ ਤੁਹਾਡੇ ਅਗਲੇ ਜੀਵਨ 'ਚ ਕੰਮ ਆਉਂਦਾ ਹੈ। ਸੋ ਮੈਨੂੰ ਦੱਸਿਓ ਜ਼ਰੂਰ, ਬੋਲਿਓ ਜ਼ਰੂਰ, ਤੁਹਾਨੂੰ ਆਪਣੀ ਮਾਂ ਤੋਂ ਮਿਲਿਆ ਸਭ ਤੋਂ ਵੱਡਾ ਜੀਵਨ ਸਬਕ ਕਿਹੜਾ ਹੈ। ਨਵਮੀ ਦਾ ਸ਼ਰਾਧ ਸਿਰਫ ਰਸਮ ਨਾ ਸਮਝਿਓ, ਸਗੋਂ ਮਾਂ ਦੇ ਪਿਆਰ ਤੇ ਉਸ ਦੀਆਂ ਦਾਤਾਂ ਨੂੰ ਯਾਦ ਕਰਨ ਦਾ ਮੌਕਾ ਹੈ। ਇਹ ਉਹ ਦਿਨ ਹੈ ਜਦੋਂ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਮਾਂ ਤੇਰਾ ਉਪਕਾਰ ਅਨੰਤ ਹੈ, ਤੇਰੀ ਕੁੱਖੋਂ ਜਨਮ ਲੈ ਕੇ ਮੈਂ ਪਰਮਾਤਮਾ ਦੇ ਸਿਰਜੇ ਇਸ ਭੌਤਿਕ ਜਗਤ ਦਾ ਆਨੰਦ ਮਾਣਨ ਲਈ ਮਾਤ ਲੋਕ 'ਚ ਆਈ ਹਾਂ ਜਾਂ ਆਇਆ ਹਾਂ। ਇੱਕ ਰੈਮੇਡੀ ਦੱਸਣੀ ਆ, ਉਪਾਅ ਦੱਸਣਾ ਹੈ, ਰੇਅਰ ਹੈ, ਵਿਰਲਾ ਉਪਾਅ ਆ, ਕਿਉਂਕਿ ਪਿੱਤਰ ਪੱਖ ਚੱਲ ਰਿਹਾ ਇੱਕ, ਇਸ ਲਈ ਉੱਨੀ ਇੱਕੀ ਦੇ ਫਰਕ ਨਾਲ ਇਹ ਵਿਰਲੇ ਉਪਾਅ ਇਹੀ ਰਹਿਣਗੇ। ਜਿੱਦਣ ਇੱਕੀ ਤਰੀਕ ਖਤਮ ਹੋਣੀ ਆ, ਮੇਰੇ ਸਾਰੇ ਟੌਪਿਕ ਚੇਂਜ ਹੋ ਜਾਣਗੇ। ਤੁਸੀਂ ਕੀ ਕਰਨਾ ਵਿਰਲੇ ਉਪਾਅ 'ਚ? ਮੈਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਪੁਰਾਤਨ ਗਰੁੜ ਪੁਰਾਣ ਅਨੁਸਾਰ ਜੇ ਨਵਮੀ ਸ਼ਰਾਧ ਦੇ ਦਿਨ ਤੁਸੀਂ ਅੱਜ ਅੱਜ ਸੋਮਵਾਰ ਹੈ, ਅੱਜ ਪੰਦਰਾਂ ਤਰੀਕ ਹੈ, ਖੀਰ ਥੋੜ੍ਹੀ ਜਿਹੀ ਬਣਾ ਲਓ, ਜਾਂ ਫਿਰ ਨਹੀਂ ਬਣ ਸਕਦੀ ਤਾਂ ਸਫੇਦ ਮਿਠਾਈ ਲੈ ਆਓ, ਉਹ ਗਾਂ ਨੂੰ ਖਿਲਾਉਣੀ ਆ ਥੋੜ੍ਹੀ ਜਿਹੀ, ਹੈ ਨਾ, ਦੋ ਗੁਲਾਬ ਜਾਮਣੀ ਖਿਲਾ ਦਿਓ, ਉਹ ਜਿਹੜੇ ਚਿੱਟੇ ਹੁੰਦੇ ਆ, ਰਸਗੁੱਲੇ ਹੁੰਦੇ ਆ, ਠੀਕ ਆ। ਤਾਂ ਮਾਤਰ ਆਤਮਾਵਾਂ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਤੇ ਪਰਿਵਾਰ 'ਚ ਮਾਤਾ ਸ਼ਕਤੀ ਦਾ ਸਦਾ ਆਸ਼ੀਰਵਾਦ ਬਣਿਆ ਰਹਿੰਦਾ। ਜੇ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਚੈਨਲ Dr ਤੇਰਾਂ Kaur ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮੇਰੀ ਇੱਕ ਬੇਨਤੀ ਹੈ, ਤੁਹਾਡੀ ਨਾ ਪਿੱਤਰਾਂ ਨਮਿਤ ਸਰਾਧ ਤੇ ਤਰਪਣ ਸੰਬੰਧੀ ਬਹੁਤ ਸਾਰੀਆਂ ਸ਼ੰਕਾਵਾਂ ਆ, ਜਿੰਨੀਆਂ ਵੀਡੀਓ ਬਣਾਈਆਂ, ਕਿਉਂਕਿ ਤੁਸੀਂ ਸ਼ੁਰੂ ਤੋਂ ਅਖੀਰ ਤੱਕ ਸੁਣਦੇ ਨਹੀਂ, ਇਸ ਕਰਕੇ ਤੁਹਾਡੇ ਮਨਾਂ 'ਚ ਬਹੁਤ ਸਾਰੇ ਸ਼ੰਕੇ ਪੈਦਾ ਹੋਏ ਨੇ। ਜਦ ਕਿ ਮੇਰਾ ਫਰਜ਼ ਸੀ ਕਿ ਮੈਂ ਹਰੇਕ ਵੀਡੀਓ ਬਣਾਉਂਦੀ ਹੀ ਇੱਦਾਂ ਆ ਕਿ ਮੈਂ ਵੀ ਬਤੌਰ ਦਰਸ਼ਕ ਜਾਂ ਸਰੋਤਾ ਸੁਣ ਰਹੀ ਹਾਂ ਔਰ ਮੇਰੇ ਮਨ 'ਚ ਕੋਈ ਸਵਾਲ ਪੈਦਾ ਹੋਇਆ ਹੀ ਨਹੀਂ, ਤਦ ਮੇਰੀ ਵੀਡੀਓ ਸੰਪੂਰਨ ਹੈ। ਖੈਰ, ਤੁਹਾਡੇ ਸ਼ੰਕਿਆਂ ਦੀ ਨਿਵਰਤੀ ਲਈ ਨਿਵਰਤੀ ਕਰਨੀ, ਉਹਨਾਂ ਦਾ ਸਮਾਧਾਨ ਕਰਨਾ, ਹੱਲ ਦੱਸਣਾ ਮੇਰਾ Dr ਤੇਰਾਂ Kaur ਦਾ ਬੁਨਿਆਦੀ ਫਰਜ਼ ਹੈ। ਇਸ ਲਈ ਮੈਂ ਕੀ ਕਰਨ ਜਾ ਰਹੀ ਹਾਂ, ਅੱਜ ਸ਼ਾਮ ਮੈਂ ਸਰਾਧ ਕਰਨਾ ਕਿੱਦਾਂ, ਵਿਧੀ ਕੀ ਹੈ, ਭੋਜਨ ਤਿਆਰ ਕਿੱਦਾਂ ਕਰਨਾ ਤੇ ਤਰਪਣ ਕਿੱਦਾਂ ਕਰਨਾ, ਇਸ ਨਾਲ ਜੁੜੀ ਹਰੇਕ ਸ਼ੰਕਾ ਦਾ ਨਿਵਾਰਨ ਇਸ ਇੱਕ ਵੀਡੀਓ 'ਚ ਕੰਪਾਈਲ ਕਰਕੇ ਸ਼ਾਮ ਨੂੰ ਤੁਹਾਨੂੰ ਪੇਸ਼ ਕਰਾਂਗੀ, ਤਾਂ ਜੋ ਇੱਕੀ ਤਰੀਕ ਨੂੰ ਆਉਣ ਵਾਲੇ ਸਰਬਪਿਤਰੀ ਮੱਸਿਆ ਸਰਾਧ ਨੂੰ ਤੁਸੀਂ ਮੇਰੀ ਦੱਸੀ ਵਿਧੀ ਅਨੁਸਾਰ ਨੇਪਰੇ ਚਾੜ੍ਹ ਸਕੋ, ਪ੍ਰਵਾਨ ਹੋ ਜਾਏ ਤੁਹਾਡਾ ਪਿਤਰਾਂ ਨਮਿਤ ਕੀਤਾ ਸਰਾਧ। ਕੋਈ ਤੁਹਾਡਾ ਮਨ ਵੀ ਸੰਤੁਸ਼ਟ ਹੋਣਾ ਚਾਹੀਦਾ ਨਾ, ਕਰ ਵੀ ਰਹੇ ਹੋ, ਅੱਧਾ ਅਧੂਰਾ ਕਰ ਰਹੇ ਹੋ, ਅਣਮਣੇ ਮਨ ਨਾਲ ਕਰ ਰਹੇ ਹੋ, ਕੋਈ ਫਾਇਦਾ ਨਹੀਂ ਹੋਣਾ। ਸੋ ਮੈਂ ਦੱਸਾਂਗੀ ਇਸ ਵੀਡੀਓ 'ਚ ਜਿਹੜੀ ਸ਼ਾਮ ਨੂੰ ਪਾ ਦੇਣੀ ਹੈ। ਸੋ ਅਸਲ ਵਿੱਚ ਮੈਂ ਤਾਂ ਇਹ ਸਮਝਦੀ ਰਹੀ ਸੀ ਕਿ ਤੁਸੀਂ ਪਹਿਲਾਂ ਵੀ ਸ਼ਰਾਧ ਤੇ ਤਰਪਣ ਕਰਦੇ ਹੀ ਰਹੇ ਹੋਵੋਗੇ, ਨਹੀਂ ਤਾਂ ਮੈਂ ਪਹਿਲੇ ਦਿਨ ਨਾ ਪਾ ਦਿੰਦੀ। ਸੱਤ ਤਰੀਕ ਦਾ ਜਿਹੜਾ ਪਹਿਲਾ ਸਤੰਬਰ ਦਾ ਸ਼ਰਾਧ ਸੀ, ਮੈਨੂੰ ਲੱਗਾ ਤੁਹਾਨੂੰ ਵਿਧੀ ਆਉਂਦੀ ਹੋਣੀ ਹੈ, ਪਰ ਚਲੋ ਖੈਰ, ਤੁਹਾਡੇ ਕਮੈਂਟਸ ਤੇ ਅਣਗਿਣਤ ਫੋਨ ਕਾਲਸ ਤੋਂ ਮੈਨੂੰ ਪਤਾ ਲੱਗਾ ਕਿ ਨਹੀਂ, ਕੁਛ ਸ਼ੰਕੇ ਹਨ, ਤੁਹਾਨੂੰ ਤਰੀਕੇ ਨਹੀਂ ਪਤਾ। ਸੋ ਸ਼ਾਮ ਦੀ ਵੀਡੀਓ ਨੂੰ ਦੇਖਣਾ ਆ, ਮੁਕੰਮਲ ਰੂਪ 'ਚ ਦੇਖਣਾ ਭੁੱਲਣਾ ਨਾ ਭੁੱਲਿਓ। ਮਿਲਦੀ ਹਾਂ ਸ਼ਾਮ ਨੂੰ। ਮੇਰੀ ਪਲੀਜ਼ ਹਾਈਪ the option press ਕਰਨੀ ਨਾ ਭੁੱਲੋ। ਮੈਂ ਮੈਨੂੰ ਲੱਗਦਾ ਹੈ ਕਿ ਮੈਂ ਤੁਹਾਨੂੰ ਅਹਿਸਾਨ ਤਾਂ ਨਹੀਂ ਲਾ ਰਹੀ, ਮੈਂ ਆਪ ਆਤਮ ਸੰਤੁਸ਼ਟੀ ਲਈ ਰਿਸਰਚ ਵਰਕ ਕਰਕੇ ਫਿਰ ਟੌਪਿਕ ਡਿਸਾਈਡ ਕਰਦੀ ਹਾਂ, ਫਿਰ ਮੈਂ ਤੁਹਾਡੇ ਸਨਮੁਖ ਵੀਡੀਓ ਅਪਲੋਡ ਕਰਦੀ ਹਾਂ। ਸੋ ਇਸ ਸਭ ਕੁਝ ਦੇ ਪਿੱਛੇ ਤੁਸੀਂ ਮੇਰੀ ਤਾਕਤ ਹੋ। ਹਾਈਪ ਦਾ ਬਟਨ ਪ੍ਰੈਸ ਕਰ ਦਿਓ ਆਪਸ਼ਨ, ਤੁਹਾਡਾ ਕੁਝ ਨਹੀਂ ਜਾਣਾ। ਬਸ ਇਹ ਹੈ ਕਿ ਮੇਰੇ ਕੰਟੈਂਟ ਟੌਪ ਤੇ ਆਉਣਗੇ ਕਿ ਹਾਂ, ਮੈਂ ਮਿਹਨਤ ਨਾਲ ਤੁਹਾਡੇ ਅੱਗੇ ਕੁਝ ਨਿਵਾਜ਼ਦੀ ਹਾਂ, ਪਰੋਸਦੀ ਹਾਂ, ਰੱਖਦੀ ਹਾਂ। ਤੁਸੀਂ ਮੇਰੇ ਪਾਠਕ ਹੋ, ਤੁਸੀਂ ਹੋ ਤੇ ਮੈਂ ਹਾਂ, ਤੁਹਾਡੇ ਲਈ ਹੀ ਤਾਂ ਮੈਂ ਬਣਾ ਰਹੀ ਹਾਂ। ਸੋ ਮੇਰੇ ਨਾਲ ਜੁੜੇ ਰਹੋ। ਮਿਲਦੀ ਹਾਂ ਸ਼ਾਮ ਨੂੰ ਸਰਾਧ ਨਾਲ ਸੰਬੰਧਿਤ ਅਹਿਮ ਵੀਡੀਓ ਲੈ ਕੇ। Till then, bye bye.